ਕੁੱਤੇ ਨੂੰ ਘਰ ਵਿੱਚ ਰੱਖਣ ਨਾਲ ਨਰਕ ਮਿਲਦਾ ਜਾਂ ਸਵਰਗ? ਘਰ ਵਿੱਚ ਕੁੱਤਾ ਪਾਲਣ ਨਾਲ ਇਨਸਾਨ ਨੂੰ ਸਵਰਗ ਮਿਲਦਾ ਹੈ ਜਾਂ ਨਰਕ? ਸੁੱਖ ਮਿਲਦਾ ਹੈ ਜਾਂ ਦੁੱਖ? ਗਰੀਬੀ ਆਉਂਦੀ ਹੈ ਜਾਂ ਅਮੀਰੀ? ਤਰੱਕੀ ਹੁੰਦੀ ਹੈ ਜਾਂ ਫਿਰ ਪਤਨ? ਇਸ ਗੱਲ ਨੂੰ ਤੁਹਾਨੂੰ ਸਾਰਿਆਂ ਨੂੰ ਸਮਝ ਲੈਣਾ ਚਾਹੀਦਾ ਹੈ, ਕਿਉਂਕਿ ਅੱਜ ਦੇ ਸਮੇਂ 'ਚ ਅਕਸਰ ਜ਼ਿਆਦਾਤਰ ਘਰਾਂ ਵਿੱਚ ਕੁੱਤਾ ਪਾਲਿਆ ਜਾਂਦਾ ਹੈ ਤੇ ਅੱਜ ਕੱਲ੍ਹ ਤਾਂ ਇਹ ਵੀ ਚਲਨ ਹੋ ਗਿਆ ਹੈ ਕਿ ਕੁੱਤੇ ਨੂੰ ਲੋਕ ਆਪਣੇ ਘਰਾਂ 'ਚ ਇਸ ਤਰ੍ਹਾਂ ਰੱਖਦੇ ਹਨ ਜਿਵੇਂ ਖੁਦ ਤੇ ਖੁਦ ਦਾ ਪਰਿਵਾਰ ਰਹਿੰਦਾ ਹੈ। ਜੋ ਉਹ ਖੁਦ ਖਾਂਦੇ ਹਨ, ਉਹੀ ਕੁੱਤੇ ਨੂੰ ਖਵਾਉਂਦੇ ਹਨ। ਜਿੱਥੇ ਉਹ ਖੁਦ ਸੌਂਦੇ ਹਨ, ਉੱਥੇ ਹੀ ਕੁੱਤੇ ਨੂੰ ਸਵਾਉਂਦੇ ਹਨ। ਕੁਝ ਲੋਕ ਤਾਂ ਇੱਕ ਹੀ ਥਾਲੀ ਵਿੱਚ ਕੁੱਤੇ ਦੇ ਨਾਲ ਭੋਜਨ ਕਰਦੇ ਹਨ, ਉਸ ਦਾ ਮੂੰਹ ਚੁੰਮਦੇ ਹਨ। ਇੱਥੋਂ ਤੱਕ ਕਿ ਉਹ ਜਿਸ ਬੈੱਡ ਤੇ ਸੌਂਦੇ ਹਨ, ਉਸੇ ਤੇ ਉਹਨਾਂ ਦਾ ਕੁੱਤਾ ਵੀ ਸੌਂਦਾ ਹੈ। ਦੋਸਤੋ, ਹੁਣ ਸਵਾਲ ਇਹ ਹੈ ਕਿ ਕੁੱਤੇ ਨੂੰ ਪਾਲਣ ਨਾਲ, ਉਸ ਨੂੰ ਆਪਣੇ ਨਾਲ ਘਰ ਵਿੱਚ ਰੱਖਣ ਨਾਲ ਅਮੀਰੀ ਆਉਂਦੀ ਹੈ ਜਾਂ ਗਰੀਬੀ? ਸਵਰਗ ਮਿਲਦਾ ਹੈ ਜਾਂ ਨਰਕ? ਇਹ ਸ਼ੁਭ ਹੈ ਜਾਂ ਅਸ਼ੁਭ? ਕੁੱਤੇ ਨੂੰ ਆਪਣੇ ਨਾਲ ਘਰ 'ਚ ਰੱਖਣਾ ਕਿੱਥੋਂ ਤੱਕ ਸਹੀ ਹੈ? ਬਸ ਇਸੇ ਗੱਲ ਨੂੰ ਅਸੀਂ ਇਸ ਵੀਡੀਓ ਰਾਹੀਂ ਸਮਝਣਾ ਚਾਹੁੰਦੇ ਹਾਂ। ਦੋਸਤੋ, ਅੱਜ ਦੀ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਹੈ, ਇਸ ਲਈ ਵੀਡੀਓ ਨੂੰ ਸਕਿਪ ਨਾ ਕਰਨਾ। ਤਾਂ ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਇੱਕ ਸਮੇਂ ਦੀ ਗੱਲ ਹੈ, ਕਿਸੇ ਪਿੰਡ 'ਚ ਇੱਕ ਸੇਠ ਰਹਿੰਦਾ ਸੀ। ਸੇਠ ਬਹੁਤ ਹੀ ਭਲਾ ਇਨਸਾਨ ਸੀ। ਸੇਠ ਸਾਰੇ ਜੀਵ ਜੰਤੂਆਂ ਨਾਲ ਬਹੁਤ ਪਿਆਰ ਕਰਦਾ ਸੀ ਤੇ ਬਹੁਤ ਸਾਰਾ ਧਨ ਪੂਜਾ ਪਾਠ ਪੁੰਨ 'ਚ ਲਗਾਉਂਦਾ ਸੀ। ਸੇਠ ਦੀ ਲੋਕ ਬਹੁਤ ਪ੍ਰਸ਼ੰਸਾ ਕਰਦੇ ਸੀ ਤੇ ਕਹਿੰਦੇ ਸੀ ਕਿ ਸੇਠ ਬੜਾ ਹੀ ਨੇਕ ਦਿਲ ਇਨਸਾਨ ਹੈ। ਭਗਵਾਨ ਇਹੋ ਜਿਹੀ ਪੁੰਨ ਆਤਮਾ ਨੂੰ ਸਵਰਗ ਵਿੱਚ ਜ਼ਰੂਰ ਜਗ੍ਹਾ ਦੇਣਗੇ। ਇਹ ਸੱਚ ਹੈ ਦੋਸਤੋ ਕਿ ਮਨੁੱਖ ਦੇ ਸ਼ੁਭ ਤੇ ਅਸ਼ੁਭ ਕਰਮਾਂ ਦਾ ਫਲ ਉਸ ਨੂੰ ਸਵਰਗ ਤੇ ਨਰਕ ਦੇ ਰੂਪ ਵਿੱਚ ਭੋਗਣਾ ਪੈਂਦਾ ਹੈ। ਸ਼ੁਭ ਕਰਮ ਕਰਨ ਨਾਲ ਪਰਮਾਤਮਾ ਸਵਰਗ ਵਿੱਚ ਜਗ੍ਹਾ ਦਿੰਦਾ ਹੈ ਤੇ ਅਸ਼ੁਭ ਕੰਮ ਕਰਨ ਵਾਲੇ ਨੂੰ ਨਰਕ ਦੀ ਪ੍ਰਾਪਤੀ ਹੁੰਦੀ ਹੈ। ਸੇਠ ਦੇ ਬਾਰੇ 'ਚ ਲੋਕ ਇਹੀ ਸੋਚਦੇ ਸੀ ਕਿ ਸੇਠ ਨੂੰ ਉਸਦੇ ਦਾਨ ਪੁੰਨ ਦਾ ਫਲ ਸਵਰਗ 'ਚ ਜਾ ਕੇ ਜ਼ਰੂਰ ਮਿਲੇਗਾ। ਦੋਸਤੋ, ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ ਕਿ ਸੇਠ ਨੂੰ ਕੁੱਤਿਆਂ ਨਾਲ ਬਹੁਤ ਲਗਾਵ ਸੀ। ਇਸ ਲਈ ਸੇਠ ਨੇ ਆਪਣੇ ਘਰ 'ਚ ਇੱਕ ਕੁੱਤੇ ਨੂੰ ਪਾਲ ਰੱਖਿਆ ਸੀ। ਸੇਠ ਉਸ ਕੁੱਤੇ ਨੂੰ ਬਹੁਤ ਪਿਆਰ ਕਰਦਾ ਸੀ। ਉਹ ਰੋਜ਼ਾਨਾ ਉਸ ਨੂੰ ਚੰਗਾ-ਚੰਗਾ ਭੋਜਨ ਖਵਾਉਂਦਾ ਸੀ, ਉਸ ਨੂੰ ਰੋਜ਼ਾਨਾ ਨਵਾਉਂਦਾ ਸੀ ਤੇ ਆਪਣੇ ਨਾਲ ਹੀ ਉਸ ਨੂੰ ਬਿਸਤਰੇ ਤੇ ਸਵਾਉਂਦਾ ਸੀ। ਸੇਠ ਦਾ ਕੁੱਤਾ ਵੀ ਸੇਠ ਦਾ ਇੰਨਾ ਲਾਡਲਾ ਸੀ ਕਿ ਉਹ ਪੂਰੇ ਘਰ 'ਚ ਘੁੰਮਣ ਫਿਰਨ ਲਈ ਆਜ਼ਾਦ ਸੀ। ਕਿਤੇ ਵੀ ਜਾਣ ਦੀ ਉਸ ਨੂੰ ਕੋਈ ਪਾਬੰਦੀ ਨਹੀਂ ਸੀ।
ਸੇਠ ਦੇ ਕੋਲ ਸੇਠ ਦੇ ਨੌਕਰ ਨੂੰ ਜਾਣ ਦੀ ਮਨਾਹੀ ਸੀ, ਪਰ ਸੇਠ ਦਾ ਕੁੱਤਾ ਸੇਠ ਦੇ ਚਾਹੇ ਕੁਝ ਵੀ ਕਰਦਾ ਹੋਵੇ, ਉਸ ਨੂੰ ਕੋਈ ਮਨਾਹੀ ਨਹੀਂ ਸੀ। ਹੌਲੀ-ਹੌਲੀ ਸਮਾਂ ਗੁਜ਼ਰਦਾ ਗਿਆ। ਇੱਕ ਦਿਨ ਸੇਠ ਬਿਮਾਰ ਪੈ ਜਾਂਦਾ ਹੈ ਤੇ ਅਚਾਨਕ ਉਸ ਦੀ ਤਬੀਅਤ ਖਰਾਬ ਹੋ ਜਾਂਦੀ ਹੈ। ਉਸੇ ਬਿਮਾਰੀ ਦੇ ਚੱਲਦੇ ਸੇਠ ਦੀ ਮੌਤ ਹੋ ਜਾਂਦੀ ਹੈ। ਦੋਸਤੋ, ਸੇਠ ਦੇ ਮਰਨ ਤੋਂ ਬਾਅਦ ਸੇਠ ਦੇ ਰਿਸ਼ਤੇਦਾਰ ਤੇ ਪੁੱਤ ਸਾਰੇ ਲੋਕ ਆਉਂਦੇ ਹਨ ਤੇ ਸੇਠ ਦਾ ਅੰਤਿਮ ਸੰਸਕਾਰ ਕਰਦੇ ਹਨ। ਉਧਰ ਸੇਠ ਦੀ ਆਤਮਾ ਨੂੰ ਜਮਦੂਤ ਲੈ ਕੇ ਯਮਪੁਰੀ ਚੱਲ ਪੈਂਦੇ ਹਨ। ਦੋਸਤੋ, ਗਰੁੜ ਪੁਰਾਣ 'ਚ ਦੱਸਿਆ ਗਿਆ ਹੈ ਕਿ ਜਦੋਂ ਜਮਦੂਤ ਆਤਮਾ ਨੂੰ ਲੈ ਕੇ ਜਾਂਦੇ ਹਨ ਤਾਂ ਉਸ ਨੂੰ ਜੰਜੀਰਾਂ 'ਚ ਬੰਨ੍ਹ ਕੇ ਪੈਦਲ ਹੀ ਲੈ ਕੇ ਜਾਂਦੇ ਹਨ। ਦੱਸਦੇ ਹਨ ਕਿ ਜਦ ਜਮਦੂਤ ਆਤਮਾ ਨੂੰ ਲੈ ਕੇ ਜਾਂਦੇ ਹਨ ਤਾਂ ਧਰਤੀ ਤੋਂ ਲੈ ਕੇ ਯਮਲੋਕਪੁਰੀ ਮੁਸ਼ਕਲਾਂ ਨੂੰ ਪਾਰ ਕਰਕੇ ਜਾਣਾ ਹੁੰਦਾ ਹੈ। ਉਸੇ ਤਰ੍ਹਾਂ ਹੀ ਯਮਰਾਜ ਦੇ ਆਦੇਸ਼ ਤੇ ਜਮਦੂਤ ਸੇਠ ਦੀ ਆਤਮਾ ਨੂੰ ਲੈ ਕੇ ਪੈਦਲ ਹੀ ਜਮਲੋਕਪੁਰੀ ਦੀ ਯਾਤਰਾ ਕਰ ਰਹੇ ਸੀ। ਦੋਸਤੋ, ਕੁਝ ਦੂਰ ਚੱਲਣ ਤੋਂ ਬਾਅਦ ਰਸਤੇ 'ਚ ਪਹਿਲੀ ਮੁਸ਼ਕਲ ਦਾ ਸਾਹਮਣਾ ਹੁੰਦਾ ਹੈ। ਸੇਠ ਦੇ ਰਸਤੇ 'ਚ ਇੱਕ ਬਹੁਤ ਹੀ ਡੂੰਘੀ ਨਦੀ ਪੈਂਦੀ ਹੈ। ਉਹ ਵਿਸ਼ਾਲ ਨਦੀ ਦਾ ਕੋਈ ਕਿਨਾਰਾ ਨਹੀਂ ਸੀ। ਸੇਠ ਉਸ ਨਦੀ ਨੂੰ ਦੇਖ ਕੇ ਡਰ ਜਾਂਦਾ ਹੈ ਤਾਂ ਜਮਦੂਤ ਸੇਠ ਨੂੰ ਕਹਿੰਦੇ ਹਨ, ਹੇ ਸੇਠ, ਤੂੰ ਇਸ ਨਦੀ ਨੂੰ ਪਾਰ ਕਰਕੇ ਹੀ ਅੱਗੇ ਦਾ ਰਸਤਾ ਤੈਅ ਕਰਨਾ ਹੈ। ਸੇਠ ਬੋਲਿਆ, ਪਰ ਮੈਨੂੰ ਤਾਂ ਤੈਰਨਾ ਆਉਂਦਾ ਹੀ ਨਹੀਂ। ਤਾਂ ਜਮਦੂਤ ਕਹਿੰਦੇ ਹਨ, ਹੇ ਸੇਠ, ਕੀ ਤੂੰ ਕਦੇ ਆਪਣੀ ਜ਼ਿੰਦਗੀ 'ਚ ਗਾਂ ਦਾ ਦਾਨ ਨਹੀਂ ਕੀਤਾ? ਜੇਕਰ ਤੂੰ ਗਾਂ ਦਾ ਦਾਨ ਕੀਤਾ ਹੋਵੇਗਾ ਤਾਂ ਹੀ ਤੂੰ ਇਸ ਨਦੀ ਨੂੰ ਪਾਰ ਕਰ ਸਕਦਾ ਹੈ। ਥੋੜਾ ਆਪਣੀ ਜ਼ਿੰਦਗੀ ਦੀਆਂ ਉਹਨਾਂ ਘਟਨਾਵਾਂ ਤੇ ਨਜ਼ਰ ਪਾ ਕੇ ਦੇਖ ਤਾਂ ਸਹੀ। ਦੋਸਤੋ, ਜਮਦੂਤਾਂ ਦੀ ਗੱਲ ਸੁਣ ਕੇ ਸੇਠ ਆਪਣੇ ਉਸ ਦਾਨ ਦਾ ਧਿਆਨ ਕਰਦਾ ਹੈ, ਕਿਉਂਕਿ ਉਸਨੇ ਆਪਣੀ ਜ਼ਿੰਦਗੀ 'ਚ ਸੱਚੇ ਮਨ ਨਾਲ ਗਾਂ ਦਾ ਦਾਨ ਵੀ ਕੀਤਾ ਸੀ। ਜਿਵੇਂ ਹੀ ਉਸਨੇ ਆਪਣੇ ਉਸ ਪੁੰਨ ਕਰਮ ਨੂੰ ਯਾਦ ਕੀਤਾ ਤਾਂ ਉਸੇ ਸਮੇਂ ਇੱਕ ਦਿਵਯ ਗਾਂ ਉਸ ਨਦੀ ਤੇ ਪ੍ਰਗਟ ਹੋ ਜਾਂਦੀ ਹੈ। ਦੂਤ ਜਿਵੇਂ ਹੀ ਸੇਠ ਨੂੰ ਲੈ ਕੇ ਉਸ ਨਦੀ ਦੇ ਉੱਪਰ ਚੱਲਣ ਲੱਗਦੇ ਹਨ ਤਾਂ ਉਹ ਗਾਂ ਵੀ ਸੇਠ ਨੂੰ ਅੱਗੇ ਅੱਗੇ ਲੈ ਕੇ ਚੱਲਣ ਲੱਗਦੀ ਹੈ। ਸੇਠ ਨੇ ਤੁਰੰਤ ਉਸ ਗਾਂ ਦੀ ਪੂੰਛ ਫੜ ਲਈ। ਗਾਂ ਨੇ ਬੜੀ ਆਸਾਨੀ ਨਾਲ ਸੇਠ ਨੂੰ ਨਦੀ ਤੇ ਉਸ ਪਾਰ ਪਹੁੰਚਾ ਦਿੱਤਾ। ਸੇਠ ਬੜੀ ਆਸਾਨੀ ਨਾਲ ਉਸ ਪਹਿਲੀ ਮੁਸ਼ਕਲ ਨੂੰ ਪਾਰ ਕਰ ਜਾਂਦਾ ਹੈ। ਉਸ ਤੋਂ ਬਾਅਦ ਜਮਦੂਤ ਸੇਠ ਨੂੰ ਲੈ ਕੇ ਫਿਰ ਅੱਗੇ ਚੱਲ ਪੈਂਦੇ ਹਨ। ਥੋੜੀ ਦੂਰ ਅੱਗੇ ਚੱਲਣ ਤੇ ਸੇਠ ਦੇ ਰਸਤੇ 'ਚ ਬੜੇ ਭਿਆਨਕ ਕਾਲੇ-ਕਾਲੇ ਕੁੱਤੇ ਆ ਜਾਂਦੇ ਹਨ ਤੇ ਸੇਠ ਨੂੰ ਚਾਰੇ ਪਾਸਿਓਂ ਘੇਰ ਲੈਂਦੇ ਹਨ। ਕੁੱਤਿਆਂ ਨੂੰ ਦੇਖ ਕੇ ਸੇਠ ਬੜਾ ਡਰ ਜਾਂਦਾ ਹੈ। ਉਸ ਦੇ ਸਮਝ ਵਿੱਚ ਨਹੀਂ ਆ ਰਿਹਾ ਸੀ ਕਿ ਇਹਨਾਂ ਕੁੱਤਿਆਂ ਤੋਂ ਕਿਵੇਂ ਜਾਨ ਬਚਾਈ ਜਾਵੇ। ਤਾਂ ਜਮਦੂਤ ਕਹਿੰਦੇ ਹਨ, ਓ ਸੇਠ, ਥੋੜਾ ਯਾਦ ਕਰ ਕਿ ਤੂੰ ਕਦੇ ਕੁੱਤਿਆਂ ਨੂੰ ਭੋਜਨ ਖਵਾਇਆ ਹੈ। ਜੇਕਰ ਤੂੰ ਕੁੱਤਿਆਂ ਨੂੰ ਭੋਜਨ ਖਵਾਇਆ ਹੋਵੇਗਾ ਤਾਂ ਇਹ ਕੁੱਤੇ ਤੇਰਾ ਪਿੱਛਾ ਛੱਡਣਗੇ ਤੇ ਤੈਨੂੰ ਇੱਥੋਂ ਜਾਣ ਦੇਣਗੇ।
ਦੋਸਤੋ, ਜਮਦੂਤਾਂ ਦੀ ਗੱਲ ਸੁਣ ਕੇ ਉਹ ਸੇਠ ਸੱਚੇ ਮਨ ਨਾਲ ਕੁੱਤਿਆਂ ਨੂੰ ਖਾਣਾ ਖਵਾਉਣ ਦਾ ਪੁੰਨ ਯਾਦ ਕਰਨ ਲੱਗਦਾ ਹੈ। ਉਸ ਨੂੰ ਯਾਦ ਆਉਂਦਾ ਹੈ ਕਿ ਉਹ ਕੁੱਤਿਆਂ ਨੂੰ ਬਹੁਤ ਪਿਆਰ ਕਰਦਾ ਸੀ, ਇੱਥੋਂ ਤੱਕ ਕਿ ਕੁੱਤਾ ਉਸਦੇ ਘਰ 'ਚ ਵੀ ਸੀ, ਜਿਸ ਦੇ ਨਾਲ ਉਸ ਨੂੰ ਬਹੁਤ ਪਿਆਰ ਸੀ। ਸੇਠ ਜਿਵੇਂ ਹੀ ਇਹ ਗੱਲਾਂ ਯਾਦ ਕਰਦਾ ਹੈ, ਉਵੇਂ ਹੀ ਸਾਰੇ ਕੁੱਤੇ ਸੇਠ ਦਾ ਰਸਤਾ ਛੱਡ ਦਿੰਦੇ ਹਨ। ਸੇਠ ਜਮਦੂਤਾਂ ਦੇ ਨਾਲ ਫਿਰ ਅੱਗੇ ਨੂੰ ਚੱਲ ਪੈਂਦਾ ਹੈ। ਚਲਦੇ ਚਲਦੇ ਉਹ ਇੱਕ ਇਹੋ ਜਿਹੇ ਦੀਪ ਤੇ ਪਹੁੰਚ ਜਾਂਦੇ ਹਨ ਜਿੱਥੇ ਕਾਂ ਹੀ ਕਾਂ ਸਨ। ਸੇਠ ਨੇ ਦੇਖਿਆ ਕਿ ਇੱਕ ਵਿਸ਼ਾਲ ਕਾਂ ਸੇਠ ਦੇ ਕੋਲ ਆਉਂਦਾ ਹੈ ਤੇ ਸੇਠ ਦੇ ਸਿਰ ਤੇ ਆਪਣੀ ਚੁੰਝ ਨਾਲ ਵਾਰ-ਵਾਰ ਸੱਟ ਮਾਰਦਾ ਹੈ। ਸੇਠ ਉਸ ਕਾਂ ਦੀ ਮਾਰ ਤੋਂ ਬਹੁਤ ਵਿਆਕੁਲ ਹੋ ਰਿਹਾ ਸੀ। ਸੇਠ ਨੇ ਜਮਦੂਤਾਂ ਨੂੰ ਕਿਹਾ, ਹੇ ਜਮਦੂਤੋ, ਇਹ ਕਾਂ ਬੇਵਜ੍ਹਾ ਮੈਨੂੰ ਕਿਉਂ ਸੱਟਾਂ ਮਾਰ ਰਿਹਾ ਹੈ? ਤਾਂ ਜਮਦੂਤ ਕਹਿੰਦੇ ਹਨ, ਹੇ ਸੇਠ, ਥੋੜ੍ਹਾ ਯਾਦ ਕਰ ਕਿ ਤੂੰ ਕਦੇ ਆਪਣੀ ਜ਼ਿੰਦਗੀ ਵਿੱਚ ਸਾਧੂ ਸੰਤਾਂ ਦੀ ਸੇਵਾ ਕੀਤੀ ਹੈ? ਜੇਕਰ ਤੂੰ ਸੇਵਾ ਕੀਤੀ ਹੋਵੇਗੀ ਤਾਂ ਇਹ ਕਾਂ ਇੱਥੋਂ ਚਲੇ ਜਾਣਗੇ ਤੇ ਜੇਕਰ ਨਹੀਂ ਕੀਤੀ ਹੋਵੇਗੀ ਤਾਂ ਇਹ ਕਾਂ ਤੈਨੂੰ ਚੁੰਝਾਂ ਮਾਰ-ਮਾਰ ਕੇ ਜ਼ਖਮੀ ਕਰ ਦੇਣਗੇ। ਦੋਸਤੋ, ਸੇਠ ਜਿਵੇਂ ਹੀ ਯਾਦ ਕਰਦਾ ਹੈ ਕਿ ਉਸਨੇ ਤਾਂ ਆਪਣੀ ਜ਼ਿੰਦਗੀ ਵਿੱਚ ਕਈ ਸਾਧੂ ਸੰਤਾਂ ਦੀ ਸੇਵਾ ਕੀਤੀ ਹੈ ਤੇ ਆਪਣੇ ਮਾਪਿਆਂ ਦੀ ਵੀ ਸੇਵਾ ਕੀਤੀ ਹੈ ਤੇ ਆਪਣੇ ਦਰਵਾਜ਼ੇ ਤੇ ਆਉਣ ਵਾਲੇ ਹਰ ਇੱਕ ਸਾਧੂ ਸੰਤ ਦਾ ਸਤਿਕਾਰ ਕੀਤਾ ਹੈ, ਤਾਂ ਉਸੇ ਸਮੇਂ ਉਹ ਕਾਂ ਉੱਥੋਂ ਚਲੇ ਜਾਂਦੇ ਹਨ। ਦੋਸਤੋ, ਸੇਠ ਜਮਦੂਤਾਂ ਦੇ ਨਾਲ ਫਿਰ ਤੋਂ ਅੱਗੇ ਚੱਲਦਾ ਹੈ ਤੇ ਚਲਦੇ ਚਲਦੇ ਇੱਕ ਕੰਡਿਆਂ ਨਾਲ ਭਰੇ ਜੰਗਲ ਵਿੱਚੋਂ ਹੋ ਕੇ ਲੰਘਦਾ ਹੈ ਤਾਂ ਸੇਠ ਦੇ ਪੈਰਾਂ ਵਿੱਚ ਹਜ਼ਾਰਾਂ ਕੰਡੇ ਚੁੱਭ ਜਾਂਦੇ ਹਨ। ਸੇਠ ਚੀਕਦਾ ਹੈ, ਉਸਦੇ ਪੈਰ ਲਹੂ ਲੁਹਾਨ ਹੋ ਜਾਂਦੇ ਹਨ। ਸੇਠ ਜਮਦੂਤਾਂ ਨੂੰ ਕਹਿੰਦਾ ਹੈ, ਮੈਨੂੰ ਇਸ ਭਿਆਨਕ ਦੁੱਖ ਤੋਂ ਬਾਹਰ ਕੱਢੋ, ਕੰਡੇ ਚੁਭਣ ਕਾਰਨ ਮੇਰੇ ਪੈਰਾਂ ਵਿੱਚ ਦਰਦ ਹੋ ਰਿਹਾ ਹੈ। ਤਾਂ ਜਮਦੂਤ ਪੁੱਛਦੇ ਹਨ, ਹੇ ਸੇਠ, ਤੂੰ ਆਪਣੀ ਜ਼ਿੰਦਗੀ ਵਿੱਚ ਉਹਨਾਂ ਘਟਨਾਵਾਂ ਨੂੰ ਯਾਦ ਕਰ ਜਿਸ ਵਿੱਚ ਤੂੰ ਕਿਸੇ ਨੰਗੇ ਪੈਰ ਵਾਲੇ ਨੂੰ ਜੁੱਤੇ ਜਾਂ ਚੱਪਲ ਦਾਨ ਕੀਤੇ ਹੋਣ। ਦੋਸਤੋ, ਸੇਠ ਤਾਂ ਬੜਾ ਹੀ ਦਾਨੀ ਧਰਮਾਤਮਾ ਸੀ। ਉਸਨੇ ਕਈ ਵਾਰ ਲੋਕਾਂ ਨੂੰ ਜੁੱਤੇ ਚੱਪਲ ਦਾ ਦਾਨ ਕੀਤਾ ਸੀ। ਜਿਵੇਂ ਹੀ ਉਸਨੇ ਆਪਣਾ ਪੁੰਨ ਯਾਦ ਕੀਤਾ, ਉਵੇਂ ਹੀ ਉਸਦੇ ਪੈਰਾਂ ਨੂੰ ਨਵੇਂ ਬੂਟ ਆ ਜਾਂਦੇ ਹਨ। ਇਸ ਤਰ੍ਹਾਂ ਸੇਠ ਫਿਰ ਜਮਦੂਤਾਂ ਦੇ ਨਾਲ ਅੱਗੇ ਚੱਲ ਪੈਂਦਾ ਹੈ। ਉਸਦੇ ਰਸਤੇ 'ਚ ਕਈ ਮੁਸ਼ਕਲਾਂ ਆਉਂਦੀਆਂ ਹਨ ਤੇ ਸੇਠ ਦੇ ਪੁੰਨ ਕਰਮ ਉਸ ਨੂੰ ਉਹਨਾਂ ਮੁਸ਼ਕਲਾਂ ਤੋਂ ਪਾਰ ਲਗਾ ਦਿੰਦੇ ਹਨ। ਕਈ ਦਿਨਾਂ ਬਾਅਦ ਜਮਦੂਤ ਸੇਠ ਨੂੰ ਲੈ ਕੇ ਯਮਰਾਜ ਦੇ ਕੋਲ ਆਉਂਦੇ ਹਨ। ਯਮਰਾਜ ਚਿੱਤਰਗੁਪਤ ਨੂੰ ਕਹਿੰਦਾ ਹੈ, ਚਿੱਤਰਗੁਪਤ, ਇਸ ਸੇਠ ਦੀ ਜ਼ਿੰਦਗੀ ਦਾ ਵਹੀ ਖਾਤਾ ਖੋਲ੍ਹ ਕੇ ਦੇਖ ਕਿ ਇਸ ਨੇ ਕਿੰਨੇ ਪੁੰਨ ਤੇ ਕਿੰਨੇ ਪਾਪ ਕੀਤੇ ਹਨ। ਤਾਂ ਚਿੱਤਰਗੁਪਤ ਸੇਠ ਦਾ ਜੀਵਨ ਕਾਲ ਦੇਖਣ ਲੱਗਦਾ ਹੈ ਤੇ ਯਮਰਾਜ ਨੂੰ ਦੱਸਦਾ ਹੈ, ਹੇ ਸੁਆਮੀ, ਇਸ ਸੇਠ ਨੇ ਤਾਂ ਆਪਣੀ ਜ਼ਿੰਦਗੀ 'ਚ ਬਹੁਤ ਸਾਰੇ ਪੁੰਨ ਦੇ ਕੰਮ ਕੀਤੇ ਹਨ, ਭਗਵਾਨ ਦਾ ਭਜਨ ਵੀ ਕੀਤਾ ਹੈ, ਪਰ ਇਸ ਨੇ ਇੱਕ ਸਭ ਤੋਂ ਵੱਡੀ ਗਲਤੀ ਕੀਤੀ ਹੈ ਜਿਸ ਦੀ ਵਜ੍ਹਾ ਨਾਲ ਇਸ ਦੇ ਸਾਰੇ ਪੁੰਨ ਨਿਸ਼ਫਲ ਹੋ ਗਏ। ਇਸ ਦੇ ਕਰਮਾਂ ਅਨੁਸਾਰ ਇਹ ਸੇਠ ਅਸਲ ਵਿੱਚ ਸਵਰਗ ਦਾ ਅਧਿਕਾਰੀ ਸੀ, ਪਰ ਉਸ ਇੱਕ ਗਲਤੀ ਕਰਕੇ ਸਵਰਗ ਤੋਂ ਵਾਂਝਾ ਹੋ ਰਿਹਾ ਹੈ। ਚਿੱਤਰਗੁਪਤ ਦੀ ਗੱਲ ਸੁਣ ਸੇਠ ਬੜਾ ਚਿੰਤਾ ਵਿੱਚ ਪੈ ਜਾਂਦਾ ਹੈ। ਸੇਠ ਪੁੱਛਣ ਲੱਗਦਾ ਹੈ, ਹੇ ਧਰਮਰਾਜ, ਮੇਰੇ ਪੂਜਾ ਪਾਠ 'ਚ, ਮੇਰੇ ਪੁੰਨ ਕਰਮਾਂ 'ਚ ਇਹੋ ਜਿਹੀ ਕੀ ਕਮੀ ਰਹਿ ਗਈ ਜਿਸ ਦੀ ਵਜ੍ਹਾ ਨਾਲ ਮੈਨੂੰ ਸਵਰਗ ਵਿੱਚ ਜਗ੍ਹਾ ਨਹੀਂ ਮਿਲੇਗੀ? ਤਾਂ ਧਰਮਰਾਜ ਕਹਿੰਦਾ ਹੈ, ਹੇ ਸਾਹੂਕਾਰ, ਤੇਰੀ ਗਲਤੀ ਇੰਨੀ ਵੱਡੀ ਹੈ ਕਿ ਸਾਰੇ ਪੁੰਨ ਕਰਮਾਂ ਨੂੰ ਉਸਨੇ ਨਿਸ਼ਫਲ ਕਰ ਦਿੱਤਾ ਹੈ, ਜਿਸ ਦੀ ਵਜ੍ਹਾ ਨਾਲ ਤੇਰੇ ਪੂਰਵਜਾਂ ਦੀਆਂ ਆਤਮਾਵਾਂ ਨੂੰ ਹਾਲੇ ਤੱਕ ਮੁਕਤੀ ਨਹੀਂ ਮਿਲੀ। ਠੀਕ ਉਸੇ ਤਰ੍ਹਾਂ ਤੈਨੂੰ ਵੀ ਸਵਰਗ ਤੋਂ ਵਾਂਝਾ ਕੀਤਾ ਜਾਂਦਾ ਹੈ ਤੇ ਤੈਨੂੰ ਵੀ ਆਪਣੇ ਪੂਰਵਜਾਂ ਦੀ ਤਰ੍ਹਾਂ ਭਟਕਣਾ ਹੋਵੇਗਾ। ਤਾਂ ਸੇਠ ਬੜੀ ਦੁਵਿਧਾ ਵਿੱਚ ਪੈ ਜਾਂਦਾ ਹੈ ਤੇ ਪੁੱਛਦਾ ਹੈ, ਮਹਾਰਾਜ, ਮੇਰੀ ਗਲਤੀ ਕੀ ਹੈ? ਮੇਰੀ ਗਲਤੀ ਤਾਂ ਦੱਸੋ। ਤਾਂ ਧਰਮਰਾਜ ਸਮਝਾਉਂਦੇ ਹਨ ਕਿ ਤੇਰੀ ਗਲਤੀ ਇਹ ਹੈ ਕਿ ਤੂੰ ਇੱਕ ਕੁੱਤੇ ਨੂੰ ਪਾਲਿਆ ਸੀ ਤੇ ਕੁੱਤੇ ਨੂੰ ਜ਼ਿਆਦਾ ਪਿਆਰ ਦੇਣ ਕਰਕੇ ਤੂੰ ਉਸ ਨੂੰ ਹਰ ਸਮੇਂ, ਹਰ ਕੰਮ ਕਰਦੇ ਸਮੇਂ ਉਸ ਨੂੰ ਆਪਣੇ ਨਾਲ ਰੱਖਿਆ ਸੀ। ਖਾਂਦੇ ਪੀਂਦੇ, ਸੌਂਦੇ ਜਾਗਦੇ, ਉੱਠਦੇ ਬੈਠਦੇ, ਪੂਜਾ ਪਾਠ ਕਰਦੇ ਸਮੇਂ ਤੂੰ ਕੁੱਤੇ ਨੂੰ ਆਪਣੇ ਨਾਲ ਰੱਖਿਆ। ਤੂੰ ਨਹੀਂ ਜਾਣਦਾ ਕਿ ਕੁੱਤਾ ਇੱਕ ਘ੍ਰਿਣਿਤ ਜੂਨੀ ਦਾ ਪ੍ਰਾਣੀ ਹੈ। ਕੁੱਤੇ ਨੂੰ ਖਵਾਉਣਾ ਪਿਆਉਣਾ ਇੱਕ ਅਲੱਗ ਗੱਲ ਹੈ। ਕੁੱਤਾ ਇੱਕ ਜੀਵ ਹੈ ਤੇ ਉਸ ਤੇ ਦਇਆ ਕਰਨਾ ਮਨੁੱਖ ਦਾ ਧਰਮ ਹੈ, ਪਰ ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਉਸ ਨੂੰ ਰਸੋਈ ਵਿੱਚ ਲਿਆ ਕੇ ਬਿਠਾ ਲਓ। ਇਸ ਦਾ ਮਤਲਬ ਇਹ ਵੀ ਨਹੀਂ ਕਿ ਤੁਸੀਂ ਉਸ ਨੂੰ ਪੂਜਾ ਘਰ ਵਿੱਚ ਬਿਠਾ ਦਿਓ। ਇਸ ਦਾ ਮਤਲਬ ਇਹ ਵੀ ਨਹੀਂ ਕਿ ਤੁਸੀਂ ਉਸ ਨੂੰ ਆਪਣੇ ਨਾਲ ਸਵਾ ਲਓ। ਉਸ ਦੀ ਵਿਵਸਥਾ ਆਪਣੇ ਘਰ, ਆਪਣੀ ਰਸੋਈ ਘਰ, ਆਪਣੇ ਪੂਜਾ ਸਥਾਨ ਤੋਂ ਅਲੱਗ ਹੋਣੀ ਚਾਹੀਦੀ ਹੈ। ਉਸ ਦੇ ਰਹਿਣ ਖਾਣ ਦਾ ਬੰਦੋਬਸਤ ਖੂਬ ਕਰੋ, ਪਰ ਆਪਣੇ ਘਰ ਤੋਂ ਅਲੱਗ, ਪੂਜਾ ਸਥਾਨ ਤੋਂ ਦੂਰ ਹੋਣਾ ਚਾਹੀਦਾ ਹੈ। ਸੇਠ ਜੀ, ਤੁਹਾਡੀ ਗਲਤੀ ਇਹ ਹੈ ਕਿ ਤੁਸੀਂ ਉਸ ਕੁੱਤੇ ਨੂੰ ਹਮੇਸ਼ਾ ਆਪਣੇ ਨਾਲ ਰੱਖਿਆ ਸੀ, ਜਿਸ ਦੀ ਵਜ੍ਹਾ ਨਾਲ ਦੇਵਤਿਆਂ ਨੇ ਤੁਹਾਡੇ ਦੁਆਰਾ ਕੀਤੇ ਗਏ ਦਾਨ ਤੇ ਭੋਜਨ ਨੂੰ ਗ੍ਰਹਿਣ ਨਹੀਂ ਕੀਤਾ। ਜੇਕਰ ਕੁੱਤਾ ਘਰ 'ਚ ਹੈ ਤਾਂ ਕਿਸੇ ਦੀ ਘਰੇ ਮੌਤ ਹੋ ਜਾਵੇ ਤਾਂ ਦੇਵਤਿਆਂ ਤੱਕ ਪਹੁੰਚਣ ਵਾਲੀਆਂ ਸਾਰੀਆਂ ਵਸਤੂਆਂ ਵੀ ਦੇਵਤਾ ਸਵੀਕਾਰ ਨਹੀਂ ਕਰਦੇ।
ਕੁੱਤੇ ਨੂੰ ਛੂਹ ਜਾਣ ਤੇ ਬ੍ਰਾਹਮਣ ਦੇ ਪਵਿੱਤਰ ਯੱਗ ਵੀ ਖੰਡਿਤ ਹੋ ਜਾਂਦੇ ਹਨ। ਭੋਗ ਦੇ ਲਈ ਕੱਢੀ ਗਈ ਵਸਤੂ ਅਪਵਿੱਤਰ ਹੋ ਜਾਂਦੀ ਹੈ। ਕਹਿੰਦੇ ਹਨ, ਧਰਮ ਅਨੁਸਾਰ ਕੁੱਤਾ ਪਾਲਣ ਵਾਲਿਆਂ ਦੇ ਘਰ ਤਾਂ ਬ੍ਰਾਹਮਣ ਵੀ ਨਹੀਂ ਜਾਂਦੇ। ਜੇਕਰ ਕੁੱਤਾ ਕਿਸੇ ਨੂੰ ਸੁੰਘ ਲੈਂਦਾ ਹੈ ਤਾਂ ਸੁੰਘਣ ਨਾਲ ਹੀ ਇਨਸਾਨ ਅਪਵਿੱਤਰ ਹੋ ਜਾਂਦਾ ਹੈ। ਉੱਥੇ ਜੇਕਰ ਕੁੱਤੇ ਦੀ ਦ੍ਰਿਸ਼ਟੀ ਜਿਸ ਭੋਜਨ ਤੇ ਪੈ ਜਾਂਦੀ ਹੈ ਤਾਂ ਉਹ ਭੋਜਨ ਵੀ ਖਾਣ ਦੇ ਯੋਗ ਨਹੀਂ ਰਹਿੰਦਾ। ਇਹਨਾਂ ਕਰਮਾਂ ਕਰਕੇ ਕੁੱਤੇ ਨੂੰ ਘਰ ਦੇ ਅੰਦਰ ਨਹੀਂ ਪਾਲਣਾ ਚਾਹੀਦਾ। ਉਸ ਦੇ ਰਹਿਣ ਖਾਣ ਦਾ ਸਥਾਨ ਹਮੇਸ਼ਾ ਅਲੱਗ ਹੋਣਾ ਚਾਹੀਦਾ ਹੈ। ਤੁਸੀਂ ਉਸ ਨੂੰ ਚੰਗੇ ਤੋਂ ਚੰਗਾ ਖਵਾਓ, ਕੌਣ ਮਨਾ ਕਰਦਾ ਹੈ? ਤੁਸੀਂ ਉਸ ਦੀ ਕੇਅਰ ਕਰੋ, ਕੌਣ ਮਨਾ ਕਰਦਾ ਹੈ? ਤੁਸੀਂ ਉਸ ਦੀ ਦੇਖਭਾਲ ਕਰੋ, ਕੌਣ ਮਨਾ ਕਰਦਾ ਹੈ? ਪਰ ਅਲੱਗ ਸਥਾਨ ਤੇ। ਜਿਸ ਤਰ੍ਹਾਂ ਪਸ਼ੂਆਂ ਲਈ ਤਬੇਲੇ ਹੁੰਦੇ ਹਨ, ਘੋੜਿਆਂ ਦੇ ਲਈ ਅਸਤਬਲ ਹੁੰਦਾ ਹੈ, ਉਸੇ ਤਰ੍ਹਾਂ ਕੁੱਤਿਆਂ ਦਾ ਵੀ ਇੱਕ ਨਿਸ਼ਚਿਤ ਅਲੱਗ ਸਥਾਨ ਹੋਣਾ ਚਾਹੀਦਾ ਹੈ।
ਇੱਕ ਵਾਰ ਧਰਮਰਾਜ ਯੁਧਿਸ਼ਟਰ ਨੂੰ ਸਵਰਗ ਦੇ ਦੂਤਾਂ ਨੇ ਸਵਰਗ ਲਿਜਾਣ ਤੋਂ ਮਨਾ ਕਰ ਦਿੱਤਾ ਸੀ, ਕਿਉਂਕਿ ਉਹਨਾਂ ਦਾ ਦੋਸ਼ ਸਿਰਫ ਇਹ ਸੀ ਕਿ ਉਹਨਾਂ ਦੇ ਨਾਲ ਇੱਕ ਕੁੱਤਾ ਸੀ। ਧਰਮਰਾਜ ਨੇ ਪੁੱਛਿਆ ਵੀ ਸੀ ਕਿ ਇਸ ਕੁੱਤੇ ਨੇ ਮੇਰਾ ਦੁੱਖ ਸੁੱਖ ਵਿੱਚ ਸਾਥ ਨਹੀਂ ਛੱਡਿਆ, ਤਾਂ ਮੈਂ ਇਸ ਨੂੰ ਸਵਰਗ ਕਿਉਂ ਨਹੀਂ ਲਿਜਾ ਸਕਦਾ? ਤਾਂ ਦੇਵਰਾਜ ਇੰਦਰ ਨੇ ਧਰਮਰਾਜ ਨੂੰ ਕਿਹਾ ਸੀ ਕਿ ਧਰਮਰਾਜ, ਤੁਸੀਂ ਧਰਮ ਦੇ ਗਿਆਨੀ ਹੋ, ਤੁਹਾਨੂੰ ਸਮਝਾਉਣਾ ਸਾਡੀ ਮੂਰਖਤਾ ਹੋਵੇਗੀ। ਫਿਰ ਵੀ ਮੈਂ ਕਹਿਣਾ ਚਾਹਾਂਗਾ ਕਿ ਕੁੱਤਾ ਪਾਲ ਕੇ ਹਰ ਸਮੇਂ ਆਪਣੇ ਨਾਲ ਰੱਖਣ ਵਾਲੇ ਨੂੰ ਸਵਰਗ ਵਿੱਚ ਕੋਈ ਜਗ੍ਹਾ ਨਹੀਂ ਦਿੱਤੀ ਜਾ ਸਕਦੀ, ਕਿਉਂਕਿ ਉਸ ਦੇ ਦੁਆਰਾ ਕੀਤੇ ਜਾਣ ਵਾਲੇ ਸਾਰੇ ਪੁੰਨ ਨਿਸ਼ਫਲ ਹੋ ਜਾਂਦੇ ਹਨ। ਇਹੋ ਜਿਹੇ ਮਨੁੱਖ ਦੁਆਰਾ ਕੀਤੇ ਗਏ ਪੁੰਨ ਦੇ ਫਲ ਨੂੰ ਰਾਖਸ਼ ਹਰਨ ਕਰ ਲੈਂਦੇ ਹਨ। ਹੋਰ ਤਾਂ ਹੋਰ, ਉਸ ਘਰ ਦੇ ਮੈਂਬਰ ਜਾਂ ਕੋਈ ਵਿਅਕਤੀ ਦਾਨ ਪੁੰਨ, ਹਵਨ ਤੇ ਖੂਹ ਆਦਿ ਬਣਵਾਉਂਦਾ ਹੈ, ਜੋ ਵੀ ਪੁੰਨ ਕਰਦਾ ਹੈ, ਉਹ ਸਭ ਘਰ 'ਚ ਕੁੱਤਾ ਪਾਲਣ ਨਾਲ ਜਾਂ ਕੁੱਤੇ ਦੀ ਨਜ਼ਰ ਪੈਣ ਨਾਲ ਹੀ ਇੱਕ ਪਲ ਵਿੱਚ ਨਸ਼ਟ ਹੋ ਜਾਂਦੇ ਹਨ। ਇਸ ਲਈ ਕੁੱਤੇ ਨੂੰ ਪਾਲਣਾ ਮਨਾ ਨਹੀਂ ਹੈ, ਪਰ ਘਰ 'ਚ ਹਰ ਸਮੇਂ ਆਪਣੇ ਨਾਲ ਰੱਖਣਾ ਸਹੀ ਨਹੀਂ ਹੈ। ਤੇ ਇਹੋ ਜਿਹਾ ਮਨੁੱਖ ਭਲੇ ਹੀ ਉਹ ਚਾਹੇ ਕਿੰਨਾ ਵੀ ਪੁੰਨ ਕਰਦਾ ਹੋਵੇ, ਤਾਂ ਵੀ ਸਵਰਗ ਵਿੱਚ ਨਹੀਂ ਜਾ ਸਕਦਾ। ਧਰਮਰਾਜ ਬੋਲੇ, ਹੇ ਸੇਠ, ਮੈਂ ਕਿਸੇ ਜੀਵ ਦੇ ਖਿਲਾਫ ਨਹੀਂ ਹਾਂ। ਸਾਰੇ ਜੀਵ ਪਰਮਾਤਮਾ ਦੇ ਬਣਾਏ ਹਨ। ਸਭ ਦੇ ਅੰਦਰ ਈਸ਼ਵਰ ਦਾ ਪ੍ਰਕਾਸ਼ ਹੈ। ਸਾਰੇ ਜੀਵਾਂ ਤੇ ਮਨੁੱਖ ਨੂੰ ਦਇਆ ਕਰਨੀ ਚਾਹੀਦੀ ਹੈ, ਸਾਰਿਆਂ ਦੀ ਸੁਰੱਖਿਆ ਕਰਨੀ ਚਾਹੀਦੀ ਹੈ। ਕੁੱਤੇ ਦਾ ਵੀ ਸੁਰੱਖਿਆ ਹੋਣੀ ਚਾਹੀਦੀ ਹੈ। ਉਸ ਨੂੰ ਮਾਰਨਾ ਕੁੱਟਣਾ ਨਹੀਂ ਚਾਹੀਦਾ। ਉਸ ਦੇ ਭੋਜਨ ਪਾਣੀ ਦਾ ਬੰਦੋਬਸਤ ਹੋਣਾ ਚਾਹੀਦਾ ਹੈ, ਕਿਉਂਕਿ ਕਹਿੰਦੇ ਹਨ ਹਰ ਘਰ 'ਚ ਬਣਨ ਵਾਲੇ ਭੋਜਨ 'ਚ ਇੱਕ ਰੋਟੀ ਤੇ ਕੁੱਤੇ ਦਾ ਹੱਕ ਹੁੰਦਾ ਹੈ। ਜੋ ਲੋਕ ਇਹੋ ਜਿਹੇ ਜੀਵਾਂ ਨੂੰ ਬੇਵਜ੍ਹਾ ਪਰੇਸ਼ਾਨ ਕਰਦੇ ਹਨ, ਬੇਵਜ੍ਹਾ ਮਾਰਦੇ ਕੁੱਟਦੇ ਹਨ, ਨਿਸ਼ਚਿਤ ਰੂਪ ਨਾਲ ਉਹ ਪਾਪ ਦੇ ਭਾਗੀ ਹੁੰਦੇ ਹਨ ਤੇ ਉਹਨਾਂ ਨੂੰ ਨਰਕ ਭੋਗਣਾ ਵੀ ਪੈਂਦਾ ਹੈ। ਇਸ ਲਈ ਦੋਸਤੋ, ਧਿਆਨ ਰੱਖੋ, ਕੁੱਤੇ ਦੀ ਸੁਰੱਖਿਆ ਕਰੋ, ਪਰ ਨਿਯਮਾਂ ਅਨੁਸਾਰ। ਘਰ ਦੇ ਅੰਦਰ ਉਸਨੂੰ ਆਪਣੇ ਬੈੱਡ ਤੇ ਲਿਆ ਕੇ ਨਾ ਬਿਠਾਓ, ਉਸਨੂੰ ਆਪਣੇ ਘਰ ਵਿੱਚ ਨਾ ਲਿਆਓ, ਉਸਨੂੰ ਪੂਜਾ ਵਾਲੀ ਥਾਂ ਤੇ ਨਾ ਲਿਆਓ। ਕੁੱਤੇ ਦੇ ਨਾਲ ਸਮਾਂ ਬਿਤਾਉਣ ਤੋਂ ਬਾਅਦ ਮਨੁੱਖ ਨੂੰ ਖੁਦ ਨੂੰ ਵੀ ਪਵਿੱਤਰ ਕਰਨਾ ਚਾਹੀਦਾ ਹੈ। ਬਿਨਾਂ ਇਸ਼ਨਾਨ ਦੇ ਪੂਜਾ ਪਾਠ, ਯੱਗ, ਦਾਨ ਨਹੀਂ ਕਰਨਾ ਚਾਹੀਦਾ। ਸ਼ਾਸਤਰਾਂ ਅਨੁਸਾਰ ਘਰ ਦੇ ਅੰਦਰ ਸਿਰਫ ਗਊ ਤੇ ਮਹਿਮਾਨ ਨੂੰ ਹੀ ਆਉਣ ਦੀ ਅਨੁਮਤੀ ਹੋਣੀ ਚਾਹੀਦੀ ਹੈ। ਇਹਨਾਂ ਦੀ ਸੇਵਾ ਨਾਲ ਮਨੁੱਖ ਪਵਿੱਤਰ ਹੁੰਦਾ ਹੈ ਤੇ ਪੁੰਨ ਫਲ ਦਾ ਅਧਿਕਾਰੀ ਵੀ ਹੁੰਦਾ ਹੈ। ਘਰ ਦੇ ਬਾਹਰ ਜਾਂ ਕਿਸੇ ਹੋਰ ਸਥਾਨ ਤੇ ਰੱਖ ਕੇ ਕੁੱਤੇ ਦੀ ਸੇਵਾ ਕਰਨੀ ਚਾਹੀਦੀ ਹੈ। ਦੂਜੇ ਛੋਟੇ-ਛੋਟੇ ਜੀਵਾਂ ਨੂੰ ਵੀ ਭੋਜਨ ਕਰਵਾਉਣਾ ਚਾਹੀਦਾ ਹੈ। ਪਰ ਦੋਸਤੋ, ਅਸੀਂ ਦੇਖਿਆ ਹੈ ਕਿ ਲੋਕਾਂ ਨੇ ਉਲਟੀ ਪਰੰਪਰਾ ਬਣਾ ਰੱਖੀ ਹੈ। ਜਿਸ ਘਰ ਦੇ ਅੰਦਰ ਮਾਂ-ਪਿਓ, ਗਊ ਮਾਤਾ ਤੇ ਮਹਿਮਾਨ ਦੀ ਸੇਵਾ ਹੋਣੀ ਚਾਹੀਦੀ ਹੈ, ਅੱਜ ਮਾਂ-ਪਿਓ ਤੇ ਗਊ ਮਾਤਾ ਨੂੰ ਲੋਕ ਘਰੋਂ ਬਾਹਰ ਕੱਢ ਦਿੰਦੇ ਹਨ।
ਤੇ ਕੁੱਤੇ, ਬਿੱਲੀ, ਖਰਗੋਸ਼, ਚੂਹਿਆਂ ਨੂੰ ਘਰ ਦੇ ਅੰਦਰ ਪਾਲ ਕੇ ਰੱਖਦੇ ਹਨ। ਅੱਜ ਵਿਚਾਰੀ ਗਊ ਦੀ ਦੁਰਦਸ਼ਾ ਹੈ। ਘਰ ਦੇ ਬਾਹਰ ਸੜਕ ਤੇ ਕੂੜੇ ਦੇ ਢੇਰਾਂ ਵਿੱਚੋਂ ਕੂੜਾ ਖਾ ਰਹੀ ਹੈ ਤੇ ਆਪਣੀ ਪਿਆਸ ਬੁਝਾਉਣ ਲਈ ਭਟਕਦੀ ਰਹਿੰਦੀ ਹੈ। ਮਾਂ-ਬਾਪ ਨੂੰ ਘਰੋਂ ਚੁੱਕ ਕੇ ਬਾਹਰ ਸੁੱਟ ਦਿੱਤਾ ਜਾਂਦਾ ਹੈ ਤੇ ਘਰ 'ਚ ਰੱਖ ਕੇ ਕੁੱਤਿਆਂ ਦੀ ਸੇਵਾ ਕੀਤੀ ਜਾਂਦੀ ਹੈ। ਜਿਨ੍ਹਾਂ ਘਰਾਂ 'ਚ ਇਸ ਤਰ੍ਹਾਂ ਹੁੰਦਾ ਹੈ, ਉਸ ਘਰ ਦਾ ਇੱਕ ਨਾ ਇੱਕ ਦਿਨ ਵਿਨਾਸ਼ ਹੋਣਾ ਤੈਅ ਹੈ। ਨਿਸ਼ਚਿਤ ਹੀ ਉਸ ਘਰ 'ਚ ਗਰੀਬੀ ਇੱਕ ਦਿਨ ਪੈਰ ਪਸਾਰ ਲਵੇਗੀ। ਦੁੱਖਾਂ ਦਾ ਪਹਾੜ ਨਿਸ਼ਚਿਤ ਹੀ ਉਸ ਘਰ ਤੇ ਟੁੱਟੇਗਾ। ਦੋਸਤੋ, ਬੜੀ ਸ਼ਰਮ ਆਉਂਦੀ ਹੈ ਇਹ ਦੇਖ ਕੇ ਕਿ ਮਨੁੱਖ ਮਾਨਵਤਾ ਨੂੰ ਭੁੱਲ ਕੇ ਪਸ਼ੂਪਨ ਵੱਲ ਵਧਦਾ ਜਾ ਰਿਹਾ ਹੈ। ਮਨੁੱਖਾਂ ਵਰਗੇ ਕਰਮ ਤਾਂ ਰਹੇ ਹੀ ਨਹੀਂ, ਪਸ਼ੂਆਂ ਦੀ ਪ੍ਰਵਿਰਤੀ ਧਾਰਨ ਕਰ ਲਈ ਹੈ। ਜੋ ਪਸ਼ੂ ਖੁਦ ਇਸ ਧਰਤੀ ਤੇ ਆ ਕੇ ਨਰਕ ਭੋਗ ਰਹੇ ਹਨ, ਮਨੁੱਖ ਵੀ ਉਹਨਾਂ ਦੀ ਤਰ੍ਹਾਂ ਬਣਦਾ ਜਾ ਰਿਹਾ ਹੈ, ਉਹਨਾਂ ਦੀ ਨਕਲ ਉਤਾਰ ਰਿਹਾ ਹੈ। ਅਜਿਹੇ ਲੋਕਾਂ ਨੂੰ ਸਵਰਗ ਦੀ ਪ੍ਰਾਪਤੀ ਕਿਵੇਂ ਹੋ ਸਕਦੀ ਹੈ? ਜੋ ਲੋਕ ਧਰਮ ਨੂੰ ਭੁੱਲ ਗਏ ਹਨ, ਉਹਨਾਂ ਦੇ ਘਰ ਵਿੱਚ ਖੁਸ਼ਹਾਲੀ ਕਿਵੇਂ ਆ ਸਕਦੀ ਹੈ? ਪੂਜਣਯੋਗ ਗਊ ਮਾਤਾ, ਪੂਜਣਯੋਗ ਮਾਂ-ਪਿਓ, ਪੂਜਣਯੋਗ ਗੁਰੂਜਨ ਜੇਕਰ ਘਰ ਤੋਂ ਬਾਹਰ ਜਾ ਕੇ ਦੁੱਖ ਭੋਗ ਰਹੇ ਹਨ, ਤਾਂ ਤੁਹਾਨੂੰ ਸੁੱਖ ਕਿਵੇਂ ਮਿਲ ਸਕਦਾ ਹੈ? ਉਸ ਸਥਿਤੀ 'ਚ ਤੁਸੀਂ ਚਾਹੇ ਜਿੰਨਾ ਮਰਜ਼ੀ ਪੁੰਨ ਦਾਨ ਕਰ ਲਓ, ਤੁਹਾਨੂੰ ਕਦੇ ਸਵਰਗ ਦੀ ਪ੍ਰਾਪਤੀ ਨਹੀਂ ਹੋਵੇਗੀ। ਖੁਦ ਨੂੰ ਤੇ ਆਪਣੇ ਪਰਿਵਾਰ ਨੂੰ ਨਰਕ ਤੋਂ ਬਚਾਉਣਾ ਹੈ, ਦੁੱਖਾਂ ਤੋਂ ਬਚਾਉਣਾ ਹੈ, ਤਾਂ ਇਹਨਾਂ ਨਿਯਮਾਂ ਦਾ ਪਾਲਣ ਕਰਨਾ ਹੀ ਹੋਵੇਗਾ। ਘਰ 'ਚ ਰੱਖ ਕੇ ਮਾਂ-ਪਿਓ ਤੇ ਗਊ ਮਾਤਾ ਦੀ ਸੇਵਾ ਕਰਨੀ ਚਾਹੀਦੀ ਹੈ। ਕੁੱਤੇ ਤੇ ਬਿੱਲੀ ਨੂੰ ਜੇਕਰ ਪਾਲਣ ਦਾ ਜ਼ਿਆਦਾ ਹੀ ਸ਼ੌਂਕ ਹੈ, ਤਾਂ ਘਰ ਦੇ ਬਾਹਰ ਅਲੱਗ ਜਗ੍ਹਾ ਬਣਾ ਕੇ ਉੱਥੇ ਰੱਖੋ। ਉਹਨਾਂ ਨੂੰ ਭੁੱਲ ਕੇ ਵੀ ਆਪਣੇ ਘਰ ਦੇ ਬਿਸਤਰ, ਪੂਜਾ ਸਥਾਨ ਤੇ ਲਿਆਉਣ ਦੀ ਭੁੱਲ ਨਾ ਕਰੋ। ਕਿਸੇ ਨਿਸ਼ਚਿਤ ਜਗ੍ਹਾ ਤੇ ਉਹਨਾਂ ਦੇ ਭੋਜਨ ਪਾਣੀ ਦਾ ਪ੍ਰਬੰਧ ਕਰੋ। ਕੁੱਤੇ ਨੂੰ ਭੋਜਨ ਕਰਵਾਉਣ ਦੇ ਸ਼ਾਸਤਰਾਂ 'ਚ ਕਈ ਫਾਇਦੇ ਦੱਸੇ ਗਏ ਹਨ। ਕਹਿੰਦੇ ਹਨ, ਕੁੱਤੇ ਨੂੰ ਖਾਣਾ ਖਵਾਉਣ ਨਾਲ ਘਰ ਦੇ ਅੰਦਰ ਸਕਾਰਾਤਮਕ ਊਰਜਾ ਦਾ ਵਾਸ ਹੁੰਦਾ ਹੈ। ਤੁਹਾਡੇ ਦਿਮਾਗ ਦੇ ਅੰਦਰੋਂ ਨਕਾਰਾਤਮਕਤਾ ਚਲੀ ਜਾਂਦੀ ਹੈ। ਉੱਥੇ ਕੁੱਤੇ ਨੂੰ ਖਾਣਾ ਖਵਾਉਣ ਨਾਲ ਜਮਦੂਤਾਂ ਦਾ ਡਰ ਵੀ ਨਹੀਂ ਰਹਿੰਦਾ। ਕੁੱਤੇ ਦੇ ਅੰਦਰ ਇੱਕ ਵਿਸ਼ੇਸ਼ਤਾ ਹੋਰ ਹੁੰਦੀ ਹੈ। ਕੁੱਤਾ ਨਕਾਰਾਤਮਕ ਸ਼ਕਤੀ ਨੂੰ ਸੁੰਘ ਕੇ ਪਹਿਚਾਨ ਸਕਦਾ ਹੈ, ਜਿਵੇਂ ਭੂਤ ਪ੍ਰੇਤ ਆਦਿ ਨੂੰ ਕੁੱਤਾ ਵੇਖ ਵੀ ਸਕਦਾ ਹੈ। ਜਿਸ ਘਰ ਦੇ ਲੋਕ ਕੁੱਤੇ ਨੂੰ ਖਾਣਾ ਖਵਾਉਂਦੇ ਹਨ, ਇਹੋ ਜਿਹੇ ਘਰਾਂ 'ਚ ਕਦੇ ਵੀ ਬੁਰੀਆਂ ਆਤਮਾਵਾਂ ਪ੍ਰਵੇਸ਼ ਨਹੀਂ ਕਰਦੀਆਂ। ਕੁੱਤੇ ਨੂੰ ਰੋਟੀ ਖਵਾਉਣ ਨਾਲ ਸ਼ਨੀ ਦੋਸ਼ ਦਾ ਪ੍ਰਭਾਵ ਘੱਟ ਹੁੰਦਾ ਹੈ ਤੇ ਤੁਹਾਡੇ ਉੱਪਰ ਆਉਣ ਵਾਲਾ ਬੁਰਾ ਸਮਾਂ, ਬੁਰਾ ਹਾਦਸਾ, ਬੁਰੀ ਘਟਨਾ ਟਲ ਜਾਂਦੀ ਹੈ। ਅਚਾਨਕ ਦੁਰਘਟਨਾ ਦਾ ਡਰ ਵੀ ਖਤਮ ਹੋ ਜਾਂਦਾ ਹੈ, ਕਿਉਂਕਿ ਕੁੱਤੇ ਨੂੰ ਪਹਿਲਾਂ ਹੀ ਉਸ ਦੁਰਘਟਨਾ ਦਾ ਅਹਿਸਾਸ ਹੋ ਜਾਂਦਾ ਹੈ। ਇਸ ਲਈ ਜੇਕਰ ਕੁੱਤੇ ਨੂੰ ਕਦੇ ਪਾਲਣਾ ਹੋਵੇ ਤਾਂ ਘਰ ਦੇ ਅੰਦਰ ਨਹੀਂ, ਬਲਕਿ ਘਰ ਦੇ ਬਾਹਰ ਕਿਸੇ ਨਿਸ਼ਚਿਤ ਸਥਾਨ ਤੇ ਹੀ ਪਾਲਣਾ ਚਾਹੀਦਾ ਹੈ।
ਕੁੱਤੇ ਨੂੰ ਘਰ ਦੇ ਬਾਹਰ ਪਾਲਣ ਨਾਲ, ਖਾਣਾ ਖਵਾਉਣ ਨਾਲ ਹਮੇਸ਼ਾ ਘਰ ਦੀ ਤਰੱਕੀ ਹੁੰਦੀ ਹੈ। ਕੁੱਤੇ ਨੂੰ ਪਾਲਣ ਦਾ ਖਾਸ ਫਾਇਦਾ ਇਹ ਹੈ ਕਿ ਉਹ ਘਰ ਦੇ ਬਾਹਰ ਰਹਿ ਕੇ ਤੁਹਾਡੇ ਘਰ ਦੀ ਰਖਵਾਲੀ ਵੀ ਕਰਦਾ ਰਹੇਗਾ। ਦੋਸਤੋ, ਉਧਰ ਯਮਰਾਜ ਨੇ ਸੇਠ ਨੂੰ ਇਹ ਸਾਰੀਆਂ ਗੱਲਾਂ ਸਮਝਾਈਆਂ ਕਿ ਮਨੁੱਖ ਨੂੰ ਕੁਝ ਨਿਯਮ ਨੂੰ ਬਣਾ ਕੇ ਰੱਖਣਾ ਚਾਹੀਦਾ ਹੈ, ਤਾਂ ਹੀ ਉਹ ਸਵਰਗ ਦਾ ਅਧਿਕਾਰੀ ਬਣ ਸਕਦਾ ਹੈ। ਸੇਠ ਕਹਿਣ ਲੱਗਿਆ, ਧਰਮਰਾਜ, ਤੁਸੀਂ ਮੈਨੂੰ ਬਹੁਤ ਚੰਗੀਆਂ ਗੱਲਾਂ ਦੱਸੀਆਂ ਹਨ, ਪਰ ਹੁਣ ਕੀ ਹੋ ਸਕਦਾ ਹੈ? ਹੁਣ ਮੈਂ ਚਾਹ ਕੇ ਵੀ ਇਹਨਾਂ ਨਿਯਮਾਂ ਦਾ ਪਾਲਣ ਨਹੀਂ ਕਰ ਸਕਦਾ, ਕਿਉਂਕਿ ਮੇਰੀ ਮੌਤ ਹੋ ਚੁੱਕੀ ਹੈ ਤੇ ਫਿਰ ਤੋਂ ਮਨੁੱਖ ਜਨਮ ਪਾਉਣਾ ਅਸੰਭਵ ਹੈ। ਪਤਾ ਨਹੀਂ ਮੈਂ ਕਦੋਂ ਤੇ ਕਿੰਨੇ ਸਾਲਾਂ ਬਾਅਦ ਮਨੁੱਖ ਬਣ ਕੇ ਪ੍ਰਿਥਵੀ ਤੇ ਜਾਵਾਂ, ਕਿਉਂਕਿ ਪੂਜਾ ਪਾਠ, ਭਗਤੀ ਭਾਵ, ਨਿਯਮ, ਸੰਜਮ ਇਹ ਸਭ ਮਨੁੱਖ ਸਰੀਰ 'ਚ ਹੀ ਹੋ ਸਕਦੇ ਹਨ। ਧਰਮਰਾਜ ਬੋਲੇ, ਸੇਠ, ਹੁਣ ਤਾਂ ਤੈਨੂੰ ਇਹ ਜਨਮ ਕੁੱਤੇ ਦੇ ਰੂਪ ਵਿੱਚ ਹੀ ਬਿਤਾਉਣਾ ਪਵੇਗਾ, ਕਿਉਂਕਿ ਤੇਰੀ ਮਮਤਾ ਮਨੁੱਖਾਂ ਤੋਂ ਜ਼ਿਆਦਾ ਕੁੱਤਿਆਂ ਨਾਲ ਰਹੀ ਹੈ ਤੇ ਮਰਦੇ ਸਮੇਂ ਵੀ ਤੂੰ ਆਪਣੇ ਕੁੱਤੇ ਨੂੰ ਬਹੁਤ ਯਾਦ ਕਰ ਰਿਹਾ ਸੀ ਕਿ ਮੇਰੇ ਜਾਣ ਤੋਂ ਬਾਅਦ ਮੇਰੇ ਕੁੱਤੇ ਦਾ ਕੀ ਹੋਵੇਗਾ। ਇਹੀ ਯਾਦ ਲੈ ਕੇ ਤੂੰ ਮਰਿਆ ਹੈ, ਇਸ ਲਈ ਤੇਰੇ ਪੁੰਨ ਫਲ ਤਾਂ ਨਿਸ਼ਫਲ ਹੋ ਹੀ ਗਏ ਹਨ। ਤੈਨੂੰ ਕੁੱਤੇ ਦੀ ਜੂਨੀ 'ਚ ਜਨਮ ਲੈਣਾ ਪਵੇਗਾ। ਜਾ, ਮੈਂ ਤੈਨੂੰ ਫਿਰ ਤੋਂ ਧਰਤੀ ਤੇ ਭੇਜਦਾ ਹਾਂ ਕੁੱਤੇ ਦੇ ਰੂਪ 'ਚ। ਦੋਸਤੋ, ਇਸ ਤਰ੍ਹਾਂ ਉਹ ਸੇਠ ਕੁੱਤਾ ਬਣ ਕੇ ਧਰਤੀ ਤੇ ਆ ਜਾਂਦਾ ਹੈ। ਤਾਂ ਦੋਸਤੋ, ਹੁਣ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਕੁੱਤੇ ਦੀ ਜਗ੍ਹਾ ਕਿੱਥੇ ਹੋਣੀ ਚਾਹੀਦੀ ਹੈ ਤੇ ਕੁੱਤੇ ਨੂੰ ਰੋਟੀ ਖਵਾਉਣ ਨਾਲ ਕੀ ਫਾਇਦਾ ਹੁੰਦਾ ਹੈ। ਦੋਸਤੋ, ਤੁਸੀਂ ਵੀ ਆਪਣੀ ਕੀਮਤੀ ਰਾਏ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ ਕਿ ਤੁਸੀਂ ਸਾਡੀ ਇਹ ਕਹਾਣੀ ਨਾਲ ਸਹਿਮਤ ਹੋ ਜਾਂ ਨਹੀਂ। ਦੋਸਤੋ, ਜੇਕਰ ਸਾਡੀ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।